ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਕੋਈ ਬੱਚੇ ਵਾਲੀ ਆ ਤੇ ਕੋਈ ਬੱਚੇ ਤੋਂ ਬਿਨਾਂ ਆ। ਤੇ ਬਾਕੀ ਤਸੱਲੀ ਆਪਣੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਜੋ ਵੀ ਆ ਇੱਥੋਂ ਹੀ ਆਪਣਾ ਵੇਖ ਚਾਖ ਕੇ ਪਸ਼ੂ ਖਰੀਦਿਆ ਕਰੋ ਜੀ। ਤੇ ਬਾਕੀ ਸਾਡੀ ਗੱਲ ਤੇ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਆ, ਵਧੀਆ ਵੀਰ ਜੀ।
ਚਲੋ ਠੀਕ ਠਾਕ ਜੀ। ਦਾ ਵੇਚਤੀਆਂ ਜੇ ਕੱਲ੍ਹ ਵਾਲੀਆਂ ਫਿਰ?
ਕੱਲ੍ਹ ਵਾਲਾ ਮਾਲ ਵੇਚ ਗਿਆ।
ਠੀਕ ਹੈ। ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ
ਹਾਂਜੀ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਇਹ ਬੋਲ ਦਿਓ।
9816965751।
ਠੀਕ ਹੈ।
ਹਾਂਜੀ,
ਤੇ ਅੱਜ ਹੈਗੀਆਂ ਆਪਣੇ ਕੋਲ 3 ਮੱਝਾਂ ਤੇ ਇੱਕ ਗਾਂ ਹਨਾ?
ਹਾਂ,
ਠੀਕ ਹੈ। ਤੇ ਚਲੋ ਸ਼ੁਰੂਆਤ ਫਿਰ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਇੱਥੋਂ ਕਰ ਲਓ।
ਇਹ ਬੱਚੇ ਵਾਲੀ ਕਿ ਬੱਚੇ ਤੋਂ ਬਿਨਾਂ ਜੀ?
ਇਹ ਭਾਈ ਬੱਚੇ ਨੂੰ, ਇਹਨੂੰ ਸੂਈ ਨੂੰ ਮਹੀਨੇ ਤੋਂ ਅੰਦਰ ਹੀ ਟਾਈਮ ਹੋਇਆ ਜੀ। ਤੁਹਾਨੂੰ ਪਤਾ ਬੱਚਾ ਠੰਡ ਠੁੰਡ ਨਾਲ ਬੜਿਆ ਬੱਚਾ ਇਹਦਾ, ਥੋੜੇ ਪਰਸੋਂ ਚੰਗਾ ਭਲਾ ਬੱਚਾ ਘਰ ਵਾਲਿਆਂ ਦੇ ਆ ਕੋਰੇ ਕੂਰੇ ਪਿਆ, ਤੁਹਾਨੂੰ ਪਤਾ ਇਹਦੇ ਨਾਲ ਠੰਡ ਨਾਲ ਮਰ ਗਿਆ ਜੀ।
ਮਹੀਨੇ ਦੇ ਲਾਗੇ ਬੰਨੇ। ਅੱਛਾ, ਆ ਗੜੇ ਗੁੜੇ ਵੀ ਕਾਫੀ ਪਏ ਨਾ ਹੁਣ ਇੱਧਰ।
ਹਾਂ, ਤੇ ਦੁੱਧ ਹੋਊਗਾ 8 ਕਿਲੋ, ਪਰ ਆਪਾਂ 7 ਕਿਲੋ ਦੀ ਗਰੰਟੀ ਦੇਵਾਂਗੇ ਜੀ।
ਠੀਕ ਹੈ।
ਜਿਹੜਾ ਲੀਟਰ ਮਾਰ ਕੇ ਮਿਲ ਲੈਣਾ ਵਾ, ਤੇ ਪਹਾੜੇ ਦੇ ਮਿਲਦੀ ਦੋਵੇਂ ਟਾਈਮ।
ਅੱਛਾ, ਠੀਕ ਹੈ,
ਹੁਣ ਉਪਰੇ ਥਾਂ ਕਿਸੇ ਕੋਲ ਜਾ ਕੇ ਟੀਕਾ ਲਵਾ ਦਈਏ।
ਠੀਕ ਹੈ।
ਹਾਂ,
ਤੋਰ ਦੋ ਹਾਂ ਫਿਰ ਇੱਕ ਵਾਰੀ। ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਹਾਂ ਆਪਾਂ ਲਾਗੇ ਤੋਂ।
ਸਿੰਘ ਵੇਲੋ ਕਿੰਨਾ ਛੋਟਾ ਝੋਟੀ ਆ।
ਹੁਣ 7-8 ਕਿਲੋ ਜਿਹੜਾ ਕਹਿੰਦੇ ਵੀ ਹੈਗਾ।
ਆ ਵੇਲੋ, ਇੱਧਰ ਦੇਖੋ ਬੱਚਾ, ਆ ਵੇਖੋ, ਇੱਧਰ ਦੇਖੋ ਬੱਚਾ ਕਿਆ ਜੋ ਬੱਚਾ ਲੱਭਦੀ ਹੋਣਾ।
ਠੀਕ ਹੈ। ਤੇ ਆਹ ਹਵਾਨਾ ਜਿਹੜਾ ਇਹਦਾ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੇ।
ਦੁੱਧ ਵੀਰ ਜੀ ਮੇਰੇ ਘਰੋਂ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਜਿਹੜਾ 7 ਕਿਲੋ ਦੁੱਧ ਬਾਹਰ ਹੋਊਗਾ ਜੀ।
ਅੱਛਾ,
ਤੇ ਸੂਈ ਨੂੰ ਮਹੀਨਿਓਂ 20, ਕੋਈ 20 ਦਿਨ ਦੇ ਹੋ ਜੇ ਲੱਗ ਜਾਵੇ, 25 ਦਿਨ ਹੋ ਜਾਣ, ਪਰ ਆਪਾਂ ਮਹੀਨਾ ਹੀ ਕਹਿ ਕਰਦੇ ਹਾਂ।
ਤੇ ਮੁੱਲ ਫਿਰ ਇਹਦਾ? ਚਲੋ ਹੁਣ ਤੇ ਦੁੱਧ ਦੇ ਸਿਰ ਤੇ ਜਾਣੀ ਆ।
ਹਾਂ, ਤੇ ਚਮੜੀ ਪਤਲੀ ਚਮੜੀ ਜੀ ਵੇਲੋ।
ਕਿੰਨੇ ਦੀ ਦਈਏ ਫਿਰ ਇਹ?
ਇਹ ਭਾਈ ਦੇਵਾਂਗੇ 55,000 ਦੀ।
55,000 ਦੀ।
ਹਾਂ
ਬਾਕੀ ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ।
ਭਾਈ, 54,000 ਦੀ ਹਾਂ ਨਾ ਹੀ ਦੇਵਾਂਗੇ ਵੀ।
ਠੀਕ ਹੈ ਜੀ,
ਹਾਂ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਠੀਕ ਹੈ,
ਮੇਰੇ ਘਰੋਂ ਕੋਈ ਜਿੱਦਾਂ ਮਰਜ਼ੀ ਚੋ ਚੋ ਕਰੇ ਵੇਖੋ।
ਠੀਕ ਹੈ। ਤੇ ਹੁਣ ਜਿਹੜੀ ਇਹ ਤੋਂ ਅਗਲੀ ਜੇ, ਇਹ ਬੱਚੇ ਵਾਲੀ?
ਆ ਜੀ, ਇਹਦਾ ਇਹ ਕੱਟੀ ਜੇ ਪਰਲੀ, ਇਹਨੂੰ ਸੂਈ ਨੂੰ 1.5 ਮਹੀਨਾ ਹੋ ਗਿਆ ਜੀ।
ਅੱਛਾ, ਇਹਦੇ ਮਗਰ ਕੱਟੀ। ਅੱਛਾ, ਤੇ ਦੁੱਧ ਇਹਦੇ ਕੋਲ?
ਹਾਂ, ਦੁੱਧ ਹੋਊਗਾ 9 ਦੇ ਲੱਗ ਜਾਗੇ।
ਠੀਕ ਹੈ।
ਹਾਂ,
ਤੋਰੋ ਫਿਰ ਇੱਕ ਵਾਰੀ ਇਹਨੂੰ।
ਸੱਤੇ ਆਇਆ ਮਾੜਿਆ। ਪਹਿਲਾ ਸੂਆ ਕੱਟੀ ਜੇ,
ਮਗਰ ਵੀ ਇਹਦੇ ਕੱਟੀ ਆ।
ਇਹ ਵੀ ਪਹਿਲਾ ਸੂਆ ਕੱਟੀ ਜੇ। ਨਾ ਚੱਡਾ ਵੇਖੋ ਭਾਈ ਕੀ ਚੀਜ਼ ਲੱਗਾ ਇਹਨੂੰ। ਆ ਜਾ। ਆ ਕੱਟੀ ਖੋਲ ਲਿਆ ਬੱਚੀ। ਹਟ। ਕੁੜੀ ਆ ਵਾ ਯਾਰ।
ਬੰਦ ਇਹਨੂੰ,
ਬੰਦ ਕੇ ਵੇਖ ਲਓ, ਮਾਰ ਲਓ ਮਗਰੋਂ। ਬੰਦ ਗਏ ਜੀ।
ਬੰਦ ਬੰਦ।
ਆ ਲਿਆ ਕੱਟੀ ਖੋਲੀ ਮੜੀ ਬਾਹਰ। ਹਾਂ। ਆ ਕੱਟੀ ਵੇਖੋ ਕਿੱਡੀ ਟੌਪ ਦੀ।
ਆਹ ਕੱਟੀ ਜੀ ਇਹਦੀ,
ਕੱਟੀ ਵੇਖੋ ਭਾਈ ਕਿਹੜੇ ਸੀਮਨ ਦੀ ਦੱਸਣੇ ਆ, ਕੱਟੀ ਬੜੀ ਟੌਪ ਦੀ ਵੇਖੋ ਕੱਟੀ।
ਪਲੀ ਪਲੋਸੀ ਕੱਟੀ ਆ ਜਿਹੜੀ ਮਗਰ।
ਵੇਖੋ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ ਹੁਣ?
ਦੁੱਧ ਵੀ ਜੀ 8 ਤੋਂ ਬਾਹਰ ਹੋਊਗਾ।
ਅੱਛਾ,
ਚਵਾਈ ਹੋਣ ਵਾਲੀ ਆ, ਕਰਾ ਦਿੰਦੇ ਮੜੀ ਜੀ।
ਤੇ ਚਵਾਈ ਇਹਦੀ ਕਿੰਨੇ ਦਿਖਾ ਦਿੰਨੇ ਆ। 8 ਕਿਲੋ ਹੈਗਾ ਪੱਕਾ ਦੁੱਧ।
ਲੀਟਰ ਮਾਰ ਕੇ ਪਹਿਲਾ ਸੂਆ ਝੋਟੀ ਜੇ, ਇੱਕ ਰੰਗ ਕਾਲੀ ਜੇ।
ਠੀਕ ਹੈ, ਠੀਕ ਹੈ ਜੀ।
ਪਸੰਦ ਪਈ ਹੈ।
ਪਸਮ ਕੀ ਬੰਨੋ ਫਿਰ ਇਹਨੂੰ।
ਬਸ ਵੀ ਕਸਮੀ ਉੱਥੇ ਬੰਨ, ਪਿੱਛੇ ਬੰਨ, ਉੱਥੇ ਉਹ ਰੱਸੀ ਆ। ਪਲਾਵੇ ਚੁੱਕ ਕੇ ਬਾਹਰ ਸੁੱਟਣਾ ਯਾਰ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤਾਂ।
ਇਹਦੀ ਭਾਈ 1.5 2 ਕਿਲੋ ਗਾੜ ਹੀ ਗਾੜ ਜੇ ਮਾਈ ਦੀ।
ਅੱਛਾ,
ਹਾਂ, ਤੇ ਬੰਦਾ ਲਿਆ ਉਧਰੋਂ ਝੋਟੀ ਏ।
ਠੀਕ ਆ।
ਸਿਰਫ ਨਾ ਘਰਾਂ 'ਚ ਕਈ ਮਜਬੂਰੀਆਂ ਵਾਧੇ ਘਾਟ ਹੋਈ ਦੀ ਕਿਸੇ ਵੇਲੇ।
ਸਾਂਭੀ ਨਹੀਂ ਆ ਝੋਟੀ।
ਸਾਂਭੀ ਨਹੀਂ ਗਈ। ਝੋਟੀ ਦੀ ਬੜੀ ਸੀ, ਝੋਟੀ ਦਾ ਦੁੱਧ 13 ਕਿਲੋ ਹੀਰ ਕੋ।
ਅੱਛਾ,
13 ਕਿਲੋ ਦੁੱਧ ਲੀਟਰ ਵਾਲਾ। ਝੋਟੀ ਸਾਂਭੀ ਨਹੀਂ ਬੰਦੇ ਨੇ।
ਠੀਕ ਆ,
ਬੰਦਾ ਹੈਗਾ ਪੈਕ ਸ਼ੈਕ ਥੋੜਾ ਲਾ ਲੈਂਦਾ ਜਰਾ, ਉਹਦੇ ਕਾਰਨ।
ਠੀਕ ਆ,
ਉਹ ਝੋਟੀ ਘਰ।
ਠੀਕ ਹੈ। ਇਹ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ।
ਠੀਕ ਹੈ।
ਵੀਰ ਜੀ, ਮੇਰੇ ਕੋਲੋਂ 8 ਕਿਲੋ ਦੁੱਧ ਅੱਠਾਂ ਤੋਂ ਬਾਹਰ ਹੋਊਗਾ।
ਠੀਕ ਹੈ।
ਦੋ ਵਾਰ ਡੰਗ ਚੋ ਚੋ ਖੜੇ ਲੀਟਰ ਮਾਰ ਕੇ। ਵੇਖ ਲਓ, ਥੱਲੇ ਨਹੀਂ ਕੋਈ ਰਹਿ ਗਿਆ, ਵੇਖ ਲਓ।
ਠੰਡੀ ਕਰਤੀ ਸਾਰੀ।
ਐ ਨੁੱਚੜ ਗਈ, ਵੇਖ ਲਓ। ਆਹ ਵੇਖ ਲਓ, 8 ਕਿਲੋ ਦੀ ਬਾਲਟੀ ਜੀ, 8.5 ਕਿਲੋ ਦੀ।
ਤੇ ਕਿੰਨਾ ਮੁੱਲ ਫਿਰ ਇਹਦਾ?
ਕੱਟੀ ਦੀ ਵੀਰ ਜੀ ਨੇ ਮਹਿੰਗੀ ਲਿਆ ਬੰਦਾ ਉਧਰ ਦੀ, ਤੁਹਾਨੂੰ ਪਤਾ, ਤੁਹਾਨੂੰ ਪਤਾ ਦੇਸੀ ਨਹੀਂ ਹੈਗੀ ਇਹ।
ਹਾਂਜੀ।
ਝੋਟੀ ਉਧਰ ਦੀ ਆ। ਹੁਣ ਆਪਾਂ ਦੇ ਦਾਂਗੇ 65,000 ਦੀ ਇਹ।
65,000 ਦੀ।
ਹਾਂ, 64,000 ਦੀ ਭਾਜੀ ਹਾਂ ਨਾ ਦੇਵਾਂਗੇ।
ਕਰਨਾ ਕਿ ਮਾਣ ਤਾਨ ਹੋਰ? ਅੱਛਾ, 64,000 ਦੀ।
ਹਾਂ, ਮੌਕੇ ਤੇ ਮਾਨਤਾਨ ਕਰਦਾ, ਪਰ ਇਹ ਵੇਲੋ ਕਈ ਵੀਰ ਕਹਿੰਦੇ ਮੁੜ ਕੇ ਆਹ ਝੋਈਆਂ ਆ ਵੇਲੋ, ਨੁੱਚੜੀ ਜੇ ਥੱਲੇ ਵੇਲੋ।
ਚਲੋ ਮੌਕੇ ਤੇ ਹੋਰ ਕਰ ਦੋਗੇ। ਖੁੱਲਾ ਕਰ ਦਿਓ ਮਾਨਤਾਨ। ਠੀਕ ਹੈ। ਤੇ ਹੁਣ ਆ ਗਾਂ ਦਿਖਾ ਦਈਏ।
ਹਾਂਜੀ, ਦੇਖੋ ਦੁੱਧ ਹੋਊਗਾ 9 ਕਿਲੋ।
ਇਹਦੇ ਕੋਲ ਦੁੱਧ ਕਿੰਨਾ ਜੇ? 9 ਕਿੱਲੋ ਹੈਗਾ ਪੱਕਾ ਦੁੱਧ?
ਭਾਈ ਮੇਰੇ ਘਰ ਬੱਝੀਆਂ ਵਾ, ਚੋ ਕੇ ਖੜੇ ਕੋਈ।
ਅੱਛਾ।
ਜਿਹੜਾ ਕਿਸੇ ਨੇ ਮਾੜਾ ਕਹਿਣਾ ਜਾਂ ਤੁਹਾਨੂੰ ਕਹਿਣਾ ਜਾਂ ਮੈਨੂੰ ਕਹਿਣਾ, ਉਹ ਮਾੜੀ ਚੰਗੀ ਗੱਲ ਨਹੀਂ ਹੈਗੀ ਮੁੜ ਕੇ।
ਹਾਂਜੀ ਹਾਂਜੀ।
ਠੀਕ ਹੈ ਨਾ ਗੱਲ?
ਤੇ ਆ
ਤੁਹਾਨੂੰ ਕਵੇ, ਮੈਨੂੰ ਕਵੇ, ਪਾ ਤੇ ਪਾ ਦਾ ਫਰਕ ਤੇ ਹਰ ਇੱਕ ਕੋ ਪੈ ਜਾਂਦਾ ਜੀ।
ਹਾਂਜੀ ਹਾਂਜੀ। ਤੇ ਆ ਮਾਸ ਜਿਹਾ ਮਗਰ ਉਤਰੇ ਵਧਿਆ ਜੀ।
ਇਹ ਭਾਈ ਉਦਾਂ ਹੀ ਆ। ਆਹ ਵੇਖੋ, ਇਹ ਨਹੀਂ ਕੋਈ ਗੱਲ, ਵੇਖੋ ਉਦਾਂ ਹੀ ਉਦਾਂ ਵੇਖੋ।
ਠੀਕ ਠੀਕ ਹੈ। ਚਲੋ ਤੋਰੋ ਹਾਂ ਫਿਰ ਇੱਕ ਵਾਰੀ। ਤੇ ਥਣ ਤੇ ਦੇਖ ਸਕਦੇ ਆਪਾਂ ਲਾਗੇ ਤੋਂ।
ਓਕੇ ਤੇ
ਤੇ ਮੁੱਲ ਫਿਰ ਇਹਦਾ?
ਇਹ ਭਾਈ ਦਵਾਂਗੇ ਹਾਂ ਨਾ 21,500 ਦੀ।
ਅੱਛਾ, 21,500 ਦੀ।
ਹਾਂ, ਬਾਕੀ ਮੌਕੇ ਤੇ ਮਾਨਤਾਨ ਹੋਊਗਾ।
ਠੀਕ ਹੈ।
ਦੁੱਧ ਮੇਰੇ ਘਰੋਂ ਕੋਈ ਚੋ ਕੇ ਦੋ ਡੰਗ ਖੜੇ, ਭਾਵੇਂ ਤਿੰਨ ਡੰਗ ਖੜੇ।
ਅੱਛਾ।
ਬਸ ਮੁੜ ਕੇ ਕਈ ਵੀਰ ਕਹਿਣਗੇ ਆ ਪਾ ਅੱਧਾ ਕਿਲੋ ਘੱਟ ਗਿਆ ਸੀ, ਪਾ ਤੇ ਪਾ ਦੀ, ਮੈਂ ਭਾਈ ਸੌ ਨਹੀਂ ਦਿੰਦਾ।
ਠੀਕ ਆ।
ਆਹੋ,
ਤੇ ਹੁਣ ਆ ਮੱਝ ਬੱਚੇ ਵਾਲੀ ਜੇ?
ਇਹ ਬੱਚਾ ਜੀ, ਇਹਦੇ ਹੱਕ ਕੱਟੀ ਏ।
ਆਹ ਕੱਟੀ ਜੇ ਇਹਦੇ ਮਗਰ।
ਇਹ ਵੀ ਕੋਈ ਮਹੀਨੇ ਡੇਢ ਸੂਈ ਏ।
ਆਪਣੀ ਸਮਝਦਾ ਕੋਈ ਲਾ ਲੇ ਕਿੰਨੇ ਚਿਰ ਦੀ, ਤੁਹਾਡੇ ਸਾਹਮਣੇ ਹੀ ਆ। ਆਹ ਦੇਖ ਸਕਦੇ ਜੀ ਚੰਗੀ ਤਰ੍ਹਾਂ। ਇਹਦੇ ਕੋਲ ਕਿੰਨਾ ਦੁੱਧ?
ਇਹ ਕੋ ਵੀ ਦੁੱਧ 8 ਕਿਲੋ ਕੋਲ ਕੰਡੇ ਵਾਲਾ ਹੋਊਗਾ ਜੀ।
ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਦਾ। ਅੱਜ ਲੈ ਆਇਓ।
ਦੁੱਧ ਕੰਡੇ ਵਾਲਾ ਕੋਲ 8 ਕਿਲੋ ਹੀ ਚੋ ਕੇ ਖੜੇ ਭਾਈ, ਤੇ ਮੈਂ ਕਹਿੰਦਾ ਚੋ ਚੋ ਖੜੇ।
8 ਕਿਲੋ ਹੈਗਾ ਪੱਕਾ ਦੁੱਧ। ਬਾਕੀ ਭਾਰੀ ਆ ਮੱਝ ਉਤਰੇ ਵੀ।
ਮੈਂ ਤੁਹਾਨੂੰ ਪਤਾ ਭਾਈ, ਜੇ ਮਾਲ ਵਿਕਦਾ ਪਰ ਰੋਜ਼ ਵੀਡੀਓ ਪਾਉਣੇ, ਮਾਲ ਸੱਚ ਨਾਲ ਵਿਕਦਾ ਫੇਰ ਹੀ ਮਾਲ ਰੋਜ਼ ਵਿਕਦਾ ਏ।
ਹਾਂਜੀ ਹਾਂਜੀ।
ਜੇ ਤੇ ਨਹੀਂ ਉਹੀ ਆਪਾਂ ਘੁਮਾ ਘੁਮਾ ਉਹਨਾਂ ਦੀ ਵੀਡੀਓ ਪਾਈ ਜਾਂਦੇ, ਉਹਨਾਂ ਦੀ ਪਾਈ ਜਾਂਦੇ ਆ।
ਹਾਂਜੀ ਹਾਂਜੀ।
ਜੇ ਹੁਣ ਮੰਨ ਲਓ ਕੋਈ ਤੁਹਾਨੂੰ ਵੀ ਹਜੇ ਤੱਕ ਫੋਨ ਮੇਰਾ ਆਇਆ, ਤੁਸੀਂ ਦੱਸ ਦਿਓ ਸਾਨੂੰ ਭਾਈ ਤੁਹਾਡਾ ਫੋਨ ਆਏ ਆ।
ਅਜੇ ਤੱਕ ਤੇ ਬਚਾ ਹੀ ਜੀ।
ਬਸ ਮਹਾਰਾਜ ਬਚਾ ਹੀ ਰੱਖੂ ਸੱਚੇ ਪਾਤਸ਼ਾਹ।
ਬਾਕੀ ਆਹ ਪਿੱਠ ਪੁੱਠ ਤੇ ਦੇਖ ਸਕਦੇ ਜੀ।
ਭਾਰੀ ਮੱਝ, ਵੱਡੀ ਮੱਝ ਏ।
ਥਣ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣ। ਤੇ ਉਹ ਵੀਰ ਜੀ ਨਾਲ ਥੋੜਾ ਜਿਹਾ ਉਧਰ ਮਾਸ ਜਿਹਾ ਲੱਗਾ ਜੀ।
ਉਹ ਨਹੀਂ ਭਾਈ, ਉਹ ਚੋਂ ਕੁਛ ਨਹੀਂ ਹੁੰਦਾ, ਉਹ ਚੋਂ ਨਹੀਂ ਕੁਛ ਹੁੰਦਾ।
ਅੱਛਾ,
ਵੇਖੋ ਨਾ, ਇਹ ਬਰਾਬਰ ਦੇ ਥਾਣੇ ਵੇਖੋ, ਆਹ ਵੇਖੋ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਇਹ ਭਾਈ ਦਵਾਂਗੇ ਹਾਂ ਨਾ ਜੀ 56,000 ਦੀ।
ਅੱਛਾ, 56,000 ਦੀ।
ਹਾਂ ਹਾਂ, ਕੱਟੀ ਮਗਰ ਜੇ ਪਲੀ ਜੁੜੀ ਜੇ ਸੋਹਣੀ ਜੇ, ਦੁੱਧ ਮੇਰੇ ਕੋਲ 8 ਕਿਲੋ ਚੋ ਖੜੇ ਕੋਈ।
ਕਰਨੀ ਕੋਈ ਛੋਟ ਛਾਟ ਹੋਰ?
55,000 ਦੀ ਭਾਈ ਦੇ ਦਈਏ।
55,000 ਦੀ।
ਹਾਂ, ਬਾਕੀ ਮੌਕੇ ਤੇ ਮਾਣ ਤਾਣ ਸਾਰੇ ਵੀਰ ਭਰਾਵਾਂ ਦਾ ਆਪਾਂ ਕਰਾਂਗੇ, ਇਹ ਨਹੀਂ ਕੋਈ ਗੱਲ ਹੈਗੀ।
ਚਲੋ ਬਾਕੀ ਮੌਕੇ ਤੇ ਕਰ ਦਾਂਗੇ। ਠੀਕ ਹੈ, ਠੀਕ ਹੈ।
ਹਾਂਜੀ ਠੀਕ ਭਾਜੀ।
ਤੇ ਠੀਕ ਹੈ ਵੀਰ ਜੀ, ਤੇ ਬਾਕੀ ਇੱਥੇ ਆਓ, ਆਪਣਾ ਵੇਖ ਚਾਖ ਕੇ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦ।
ਛੱਡ ਕੱਟੀ, ਛੱਡ ਥੱਲੇ।